ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗੂ ਮੱਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਇੱਥੇ, ਠੀਕ ਆ। ਇਹ ਰਾਤ ਉਰੇ ਰੁਕ ਗਿਆ, ਹਨੇਰਾ ਹੋ ਗਿਆ ਹੁਣ, ਗੁਰਦੁਆਰੇ ਰੁਕ ਗਿਆ। ਤੇ ਜਦੋਂ ਉਹ ਬੰਦਾ ਆਇਆ ਬੇਅਦਬੀ ਕਰਨ, ਬੇਅਦਬੀ ਕਰਨ ਆਇਆ, ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ, ਕਿਵੇਂ ਆ? ਉਹ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4 ਹਜ਼ਾਰ ਰੁਪਈਆ, ਠੀਕ ਆ। ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ, ਭਾਈ ਤੂੰ ਦੱਸ ਦੇ, ਉਹਦਾ ਨਾਂ ਦੱਸ ਬੰਦੇ ਦਾ, ਨਹੀਂ ਦੱਸ। ਇਹ ਬੰਦਾ ਇਹੀ ਕਹੀ ਗਿਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਠੀਕ ਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਸਹੀ ਆ। ਯਾਨੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ, ਉਹਨੂੰ ਗੁੱਸਾ ਚੜ੍ਹਿਆ। ਕਿਆ ਨੈਚੁਰਲੀ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੂਗਾ, ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ। ਜਦੋਂ ਗਲਤ ਬੋਲਣ ਲੱਗ ਗਿਆ, ਉਹਨੂੰ ਗੁੱਸਾ ਚੜ੍ਹ ਗਿਆ, ਠੀਕ ਹੈ ਕਿ ਨਹੀਂ? ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ, ਮਾਰਨਾ ਨਹੀਂ ਚਾਹੁੰਦਾ, ਸੌਦਾ ਨਹੀਂ ਲਾਉਣਾ ਚਾਹੁੰਦਾ। ਜਦੋਂ ਕਿਸੇ ਦੇ ਧਰਮ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ, ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ, ਫਿਰ ਇਹ ਸਟੈਪ ਚੱਕਦਾ, ਨਹੀਂ ਬੰਦਾ ਕੋਈ ਨਹੀਂ ਚੱਕਦਾ ਹੈਗਾ।
ਬਾਬਾ ਜੀ, ਨਿਹੰਗ ਸਿੰਘਾਂ ਨੇ ਬੇਅਦਬੀ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ, ਅਣਜਾਣ ਬੰਦੇ ਨੇ, ਨਿਹੰਗ ਸਿੰਘਾਂ ਨੇ ਸੋਧਾ ਲਗਾਤਾ।
ਹਾਂਜੀ, ਲਗਾਤਾ ਜੀ।
ਦੇਰ ਰਾਤ ਦੀ ਗੱਲ ਆ, 2-3 ਵੱਜ ਚੁੱਕੇ ਆ, ਹੁਣ ਦਿਨ ਚੜ੍ਹ ਚੁੱਕਾ ਆ। ਹੁਣ ਡਿਮਾਂਡ ਕੀ ਹੈਗੀ ਆ, ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਏ ਆ ਆਪਾਂ?
ਹਾਂਜੀ, ਨਹੀਂ ਰੁਕੇ ਕੋਈ ਗੱਲ ਨਹੀਂ, ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ। ਅਸੀਂ ਇਹ ਕਹਿੰਦੇ ਆ ਵੀ ਸੱਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ, ਗੁਰੂ ਗ੍ਰੰਥ ਸਾਹਿਬ ਜੀ ਵੱਲ ਕੋਈ ਝਾਕੂਗਾ, ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ, ਜਿਹੜਾ ਬੇਅਦਬੀ ਕਰਨ ਆਇਆ ਸੀਗਾ।
ਨਹੀਂ, ਵਿੱਚ ਕੁਝ ਨਿਹੰਗ ਸਿੰਘ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੋਧਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ, ਉਹਦੇ ਬਾਰੇ ਦੱਸੋ ਥੋੜ੍ਹਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਨਹੀਂ ਨਹੀਂ, ਰੈਸਟ ਦੇਖੋ ਮੇਰੀ ਗੱਲ ਸੁਣੋ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾਲ ਅਸੀਂ ਧੱਕਾ ਕਰਨਾ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ, ਠੀਕ ਹੈ ਕਿ ਨਹੀਂ?
ਕਿੰਨੇ ਕੁ ਵਜੇ ਦੀ ਘਟਨਾ ਹੈ?
ਜੇ ਨਹੀਂ ਅਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ। ਕਿਉਂ ਜੀ? ਬੇਅਦਬੀ ਕੀਤੀ ਹੈ, ਜੇ ਬੇਅਦਬੀ ਬੰਦਾ ਕਰਨ ਆਇਆ ਵਾ, ਉਹ ਵੀ ਤਾਂ ਗਲਤ ਆ ਨਾ ਇੱਕ ਕਿਸਮ ਦਾ। ਤੁਸੀਂ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ? ਕੋਈ ਵੀ ਬੰਦਾ ਗੱਲ ਮੰਨੂ, ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ, ਇਹ ਸੈਲਫ ਡਿਫੈਂਸ ਆ ਜੀ। ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ, ਇਹ ਸੈਲਫ ਡਿਫੈਂਸ ਆ। ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ, ਸਾਡੇ ਗੁਰੂ ਦੇ ਅੰਗ ਪਾੜਨ ਆਇਆ, ਉਹਦੀ ਹੱਤਿਆ ਕਰਨ ਆਇਆ। ਜਦੋਂ ਉਹਦੀ ਹੱਤਿਆ ਕਰਨ ਆਇਆ, ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ,
ਠੀਕ ਹੈ,
ਠੀਕ ਹੈ ਕਿ ਨਹੀਂ? ਉਹਦਾ ਸੈਲਫ ਡਿਫੈਂਸ ਆ ਨਾ।
ਠੀਕ ਹੈ।
ਜੇ ਕੋਈ ਵੀ ਮੰਨਿਆ ਜਾਵੇ, ਕਾਨੂੰਨ ਵੀ ਇਹ ਗੱਲ ਮੰਨੂਗਾ, ਸੈਲਫ ਡਿਫੈਂਸ ਆ ਜੀ। ਬਾਕੀ ਕਾਨੂੰਨ ਨੇ ਆਪਣਾ ਕੰਮ ਕਰਨਾ, ਅਸੀਂ ਕਾਨੂੰਨ ਨੂੰ ਕੁਛ ਨਹੀਂ ਕਹਿੰਦੇ ਹੈਗੇ।
ਬਾਬਾ ਜੀ, ਹੁਣ ਇੰਨੀ ਦੇਰ ਦੇ ਕਮਰੇ ਦੇ ਵਿੱਚ ਜਿਹੜਾ ਰਾਤ 2:30 3 ਵਜੇ ਦੀ ਇਹ ਘਟਨਾ ਆ, ਹੁਣ ਕਾਫੀ ਟਾਈਮ ਹੋ ਗਿਆ, 9-10 ਵਜੇ ਚੱਲੇ ਆ, ਹਲੇ ਤੱਕ ਅੰਦਰੋਂ ਬਾਹਰ ਨਹੀਂ ਨਿਕਲੇ, ਉਹ ਕੀ ਵਜ੍ਹਾ ਜੀ?
ਹਾਂਜੀ ਹਾਂਜੀ, ਹੈ।
2 ਮਿੰਟ ਜਰਾ ਰੁਕ ਲਓ ਭਾਜੀ, 2 ਮਿੰਟ ਜਰਾ ਰੁਕ।
ਹਾਂਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ 'ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ।
ਹੂੰ।
ਜੋ ਜਾਨ ਬਚਾਏਗਾ ਤੁਹਾਡੇ ਤੋਂ, ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
200 4 5 2-3 ਹਜ਼ਾਰ ਰੁਪਈਆ ਸੀਗਾ।
2-3 ਹਜ਼ਾਰ?
2-3 ਹਜ਼ਾਰ।
ਹੂੰ, ਤੇ ਕੀ ਕਰਨਾ, ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ। ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਚੀਜ਼ਾਂ ਔਰ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ, ਦੱਸ ਤਾਂ ਦੇ ਨਾ।
ਆਹੋ, ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਭਾਈ, ਤੁਹਾਨੂੰ ਪਤਾ ਯਾਰ, ਉਹੀ ਗਾਲਾਂ ਔਰ ਉੱਤੋਂ ਦੀ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।